ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪਿਛਲੇ ਕੁਝ ਸਾਲਾਂ ਵਿੱਚ ਕਈ ਖੇਤਰੀ ਪਾਰਟੀਆਂ ਟੁੱਟਦੀਆਂ ਦੇਖੀਆਂ ਹਨ। ਹਾਲਾਂਕਿ ਹਰ ਟੁੱਟ ਭੱਜ ਦੇ ਪਿੱਛੇ ਇਲਜ਼ਾਮ ਭਾਜਪਾ ਦੇ ਉੱਪਰ ਹੀ ਲਗਾਏ ਜਾਂਦੇ ਨੇ, ਪਰ ਇਹ ਵੀ ਇੱਕ ਸੱਚਾਈ ਹੈ ਕਿ ਆਪਸੀ ਫੁੱਟ, ਸੱਤਾ ਤੋਂ ਕਬਜ਼ਾ ਨਾ ਛੱਡਣ ਦੀ ਜ਼ਿੱਦ, ਇਹ ਦੋਵੇਂ ਚੀਜ਼ਾਂ ਵੀ ਇਸ ਫੁੱਟ ਦਾ ਬੁਨਿਆਦੀ ਕਾਰਨ ਬਣਦੀਆਂ ਰਹੀਆਂ ਹਨ, ਫੇਰ ਭਾਵੇਂ ਉਸ ਨੂੰ ਹਵਾ ਕੋਈ ਵੀ ਕਿਉਂ ਨਾ ਦੇ ਰਿਹਾ ਹੋਵੇ। ਅਕਾਲੀ ਦਲ ਦੀ ਲੜਾਈ ਦੀ ਵਜ੍ਹਾ ਵੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਨਾ ਛੱਡਣ ਦੀ ਜ਼ਿੱਦ ਉੱਪਰ ਹੀ ਟਿਕੀ ਹੋਈ ਹੈ। ਪਰ ਇਹ ਲੜਾਈ ਇੰਨੇ ਨੀਵੇਂ ਪੱਧਰ ਤੇ ਲੜੀ ਜਾ ਰਹੀ ਹੈ ਕਿ ਆਪਣੀ ਲਪੇਟ ਵਿੱਚ ਜਿਹੜੀਆਂ ਸੰਸਥਾਵਾਂ ਨੇ, ਸਿੱਖ ਸੰਸਥਾਵਾਂ ਨੇ, ਉਹਨਾਂ ਨੂੰ ਵੀ ਲੈ ਰਹੀ ਹੈ। ਹੋਰ ਜਿੰਨੀਆਂ ਵੀ ਖੇਤਰੀ ਪਾਰਟੀਆਂ ਟੁੱਟੀਆਂ ਨੇ, ਉਹ ਲੜਾਈ ਜਿਹੜੀ ਹੈ, ਉਹ ਸਾਰੀ ਸਿਆਸੀ ਖੇਡ ਜਿਹੜੀ ਹੈ, ਉਹ ਨੰਬਰਾਂ ਦੀ ਹੀ ਰਹੀ ਹੈ। ਕਿਸ ਧੜੇ ਕੋਲ ਬਹੁਮਤ ਹੈ ਤੇ ਇਹ ਬੁਨਿਆਦੀ ਮੁੱਦਾ ਰੱਖ ਕੇ ਹੀ ਲੜਾਈ ਲੜੀ ਗਈ ਹੈ। ਭਾਵੇਂ ਸਮਾਜਵਾਦੀ ਪਾਰਟੀ ਦੇ ਵਿੱਚ ਅਖਿਲੇਸ਼ ਯਾਦਵ ਦਾ ਧੜਾ ਹੋਵੇ, ਭਾਵੇਂ ਸ਼ਿਵ ਸੈਨਾ ਦੇ ਵਿੱਚ ਏਕਨਾਥ ਸ਼ਿੰਦੇ ਦਾ ਧੜਾ ਹੋਵੇ, ਐਨਸੀਪੀ ਦੇ ਵਿੱਚ ਅਜੀਤ ਪਵਾਰ ਦਾ ਧੜਾ ਹੋਵੇ, ਜਿਸ ਕੋਲ ਜਿੰਨੇ ਵੀ ਵੱਧ ਨੇਤਾ ਸੀ, ਉਹ ਉਸ ਪਾਰਟੀ ਦੇ ਉੱਪਰ ਕਾਬਜ ਹੋ ਗਿਆ। ਹਰਿਆਣੇ ਦੇ ਵਿੱਚ ਚੌਟਾਲਾ ਭਰਾਵਾਂ ਦੇ ਵਿੱਚ ਆਪਸੀ ਲੜਾਈ ਜ਼ਰੂਰ ਹੋਈ, ਲੇਕਿਨ ਉੱਥੇ ਉਹਨਾਂ ਵੱਲੋਂ ਵੱਖਰੀ ਵੱਖਰੀ ਪਾਰਟੀ ਬਣਾ ਕੇ ਲੋਕਾਂ ਦੇ ਵਿੱਚ ਜਾਇਆ ਗਿਆ ਤੇ ਆਪਣੀ ਜਿਹੜੀ ਇੱਕ ਸਟੈਪ ਉੱਪਰ ਹੋਣ ਦੀ ਲੜਾਈ ਹੈ, ਉਹ ਲੜੀ ਗਈ। ਹਰਿਆਣੇ ਨੂੰ ਜੇ ਆਪਾਂ ਛੱਡ ਦਈਏ ਚੌਟਾਲਿਆਂ ਨੂੰ, ਬਾਕੀ ਸਾਰੀਆਂ ਲੜਾਈਆਂ ਜਿੰਨੀਆਂ ਵੀ ਪਾਰਟੀਆਂ ਦੇ ਵਿੱਚ ਹੋਈਆਂ, ਉਹ ਇਲੈਕਸ਼ਨ ਕਮਿਸ਼ਨ ਦੇ ਕੋਲ ਵੀ ਗਏ, ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਵੀ ਜਾ ਕੇ ਕੇਸ ਲੜੇ ਤੇ ਆਪਣੀ ਬਹੁਮਤ ਸਿੱਧ ਕੀਤੀ। ਜਿਹੜਾ ਵੀ ਬਹੁਮਤ ਵਾਲਾ ਧੜਾ ਸੀ, ਉਹ ਪਾਰਟੀ ਦੇ ਸਿੰਬਲ, ਪਾਰਟੀ ਦੇ ਨਾਮ ਦੇ ਉੱਪਰ ਕਾਬਜ ਹੋਇਆ ਤੇ ਲੋਕਾਂ ਦੇ ਵਿੱਚ ਗਏ। ਉੱਥੇ ਜਾ ਕੇ ਉਹਨਾਂ ਨੇ ਪ੍ਰਵਾਨਗੀ ਲਈ ਕਿ ਕਿਹੜਾ ਅਸਲੀ ਧੜਾ ਹੈ। ਲੋਕਾਂ ਨੇ ਜਿਸ ਧੜੇ ਨੂੰ ਸਵੀਕਾਰਿਆ, ਉਹ ਅਸਲੀ ਪਾਰਟੀ ਦੇ ਨਾਮ ਵਜੋਂ ਉਹ ਲੋਕਾਂ ਦੇ ਵਿੱਚ ਹਰਮਨ ਪਿਆਰਾ ਹੋਇਆ ਜਾਂ ਲੋਕਾਂ ਦੇ ਵਿੱਚ ਵਿਚਰਿਆ। ਲੇਕਿਨ ਅਕਾਲੀ ਦਲ ਦੀ ਗੱਲ ਬੜੀ ਵੱਖਰੀ ਹੈ। ਬਾਕੀ ਖੇਤਰੀ ਪਾਰਟੀਆਂ ਨਾਲੋਂ ਵੱਖਰੀ ਇਸ ਲਈ ਹੈ ਕਿ ਅਕਾਲੀ ਦਲ ਵਿੱਚ ਪ੍ਰਧਾਨਗੀ ਦੀ ਲੜਾਈ ਤੋਂ ਪਹਿਲਾਂ ਲੋਕ ਜਿਹੜੇ ਨੇ ਇਸ ਪਾਰਟੀ ਨਾਲੋਂ ਟੁੱਟ ਗਏ ਨੇ ਜਾਂ ਟੁੱਟ ਚੁੱਕੇ ਸੀ। ਖਾਨਾ ਜੰਗੀ ਜਿਹੜੀ ਸ਼ੁਰੂ ਹੋਈ, ਉਹ ਇਸੇ ਕਰਕੇ ਹੋਈ ਕਿ ਲੀਡਰਸ਼ਿਪ ਦੀਆਂ ਗਲਤੀਆਂ ਦੇ ਕਾਰਨ ਲੋਕ ਸਾਥ ਛੱਡ ਗਏ ਤੇ ਲੋਕਾਂ ਵਿੱਚ ਪ੍ਰਵਾਨਗੀ ਬਣਾਏ ਰੱਖਣ ਦੇ ਲਈ ਕੁਝ ਨੇਤਾ ਬਾਗੀ ਹੋ ਗਏ ਤੇ ਨਵੇਂ ਪ੍ਰਧਾਨ ਦੇ ਚੋਣ ਦੇ ਲਈ ਮੰਗ ਕਰਨ ਲੱਗੇ। ਦੂਸਰਾ ਵੱਡਾ ਫਰਕ ਇਹ ਹੈ ਕਿ ਦੋ ਧੜੇ ਬਣਨ ਤੋਂ ਬਾਅਦ ਵੀ ਬਾਕੀ ਸੂਬਿਆਂ ਦੇ ਵਾਂਗ ਇਹ ਧੜੇ ਨਾ ਤਾਂ ਇਲੈਕਸ਼ਨ ਕਮਿਸ਼ਨ ਕੋਲੇ ਗਏ ਤੇ ਨਾ ਹੀ ਸੁਪਰੀਮ ਕੋਰਟ ਵਿੱਚ ਗਏ, ਕਿਉਂਕਿ ਬਹੁਮਤ ਦੀ ਲੜਾਈ ਜਿਹੜੀ ਹੈ ਉੱਥੇ ਸਿੱਧ ਕੀਤੀ ਜਾਣੀ, ਉੱਥੇ ਤੱਕ ਪਹੁੰਚਣ ਲਈ ਹਜੇ ਸ਼ਾਇਦ ਉਹ ਤਿਆਰ ਨਹੀਂ ਸੀਗੇ। ਸ਼ਾਇਦ ਇਹ ਵੀ ਕਿਹਾ ਜਾ ਸਕਦਾ ਕਿ ਬਾਗੀਆਂ ਕੋਲ ਐਡੀ ਵੱਡੀ ਗਿਣਤੀ ਵੀ ਨਹੀਂ ਸੀ ਕਿ ਉਹ ਇਲੈਕਸ਼ਨ ਕਮਿਸ਼ਨ ਜਾਂ ਸੁਪਰੀਮ ਕੋਰਟ ਜਾਣ ਦੀ ਕੋਸ਼ਿਸ਼ ਕਰਦੇ। ਨਾ ਹੀ ਨੈਤਿਕਤਾ ਦੇ ਵਿੱਚ ਕਿਸੇ ਵੀ ਧੜੇ ਦਾ ਹੱਥ ਉੱਪਰ ਸੀ ਕਿ ਲੋਕਾਂ ਦੀ ਕਚਹਿਰੀ ਵਿੱਚ ਚਲੇ ਜਾਂਦੇ ਤੇ ਆਪਣੀ ਪ੍ਰਵਾਨਗੀ ਦੇ ਲਈ ਲੋਕਾਂ ਦੇ ਵਿੱਚ ਲੜਦੇ। ਸੋ ਇਸ ਲੜਾਈ ਦੇ ਵਿੱਚ ਇੱਕੋ ਇੱਕ ਚੀਜ਼ ਜੋ ਬਚੀ ਸੀ, ਉਹ ਸੀ ਧਰਮ। ਇਸ ਲੜਾਈ ਵਿੱਚ ਧਰਮ ਦਾ ਸਹਾਰਾ ਲਿਆ ਗਿਆ। ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਲੈ ਕੇ ਆਇਆ ਗਿਆ, ਸ਼ਿਕਾਇਤ ਕੀਤੀ ਗਈ, ਆਗੂ ਤਲਬ ਹੋਏ ਤੇ ਇੱਕ ਬਹੁਤ ਵੱਡਾ ਡਰਾਮਾ ਪੰਥ ਦੇ ਸਾਹਮਣੇ, ਲੋਕਾਂ ਦੇ, ਸੂਬੇ ਦੇ ਜਿਹੜੇ ਲੋਕ ਸੀ ਉਹਨਾਂ ਸਾਹਮਣੇ ਸੋਸ਼ਲ ਮੀਡੀਆ ਦੀ ਮਦਦ ਦੇ ਨਾਲ ਪੇਸ਼ ਕੀਤਾ ਗਿਆ। ਤੇ ਹਜੇ ਇਹ ਮਾਮਲਾ ਖਤਮ ਨਹੀਂ ਹੋਇਆ, ਹਜੇ ਲੜਾਈ ਜਾਰੀ ਹੈ, ਬਲਕਿ ਦਿਨ ਬ ਦਿਨ ਇਹ ਮਾਮਲਾ ਹੋਰ ਵੱਡਾ ਹੋ ਰਿਹਾ ਹੈ। ਇਸ ਦੇ ਨਾਲ ਨਾਲ ਜਿੰਨਾ ਵੱਡਾ ਇਹ ਮਾਮਲਾ ਹੋ ਰਿਹਾ ਹੈ, ਜਿੰਨੀ ਵੱਡੀ ਲੜਾਈ ਸੋਸ਼ਲ ਮੀਡੀਆ ਦੇ ਉੱਪਰ ਲੜੀ ਜਾ ਰਹੀ ਹੈ, ਇੱਕ ਦੂਜੇ ਦੇ ਉੱਪਰ ਚਿੱਕੜ ਸੁੱਟਿਆ ਜਾ ਰਿਹਾ ਹੈ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨਾਲ ਨੁਕਸਾਨ ਵੀ ਬਹੁਤ ਵੱਡੇ ਹੋ ਰਹੇ ਨੇ। ਲੜੀਵਾਰ ਤਰੀਕੇ ਨਾਲ ਕੀ ਕੀ ਹੋਇਆ, ਕਿਵੇਂ ਕਿਵੇਂ ਹੋਇਆ, ਇੱਕ ਵਾਰ ਦੁਬਾਰਾ ਸਾਰੇ ਤੱਥ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਦੇ। ਸ਼ਿਕਾਇਤ ਤੋਂ ਬਾਅਦ ਸੁਖਬੀਰ ਬਾਦਲ ਵੱਲੋਂ ਲੋਕਾਂ ਦੇ ਸਾਹਮਣੇ ਨਿਮਾਣਾ ਪੇਸ਼ ਹੋਣ ਦੀ ਕੋਸ਼ਿਸ਼ ਕੀਤੀ ਗਈ ਤੇ ਪਰਦੇ ਦੇ ਪਿੱਛੇ ਜਥੇਦਾਰਾਂ ਦੇ ਉੱਪਰ ਦਬਾਅ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਵਿਰਸਾ ਸਿੰਘ ਵਲਟੋਹਾ ਦਾ ਸਹਾਰਾ ਲਿਆ ਗਿਆ, ਪਰ ਦਾਅ ਜਿਹੜਾ ਸੀ ਉਹ ਉਲਟਾ ਪੈ ਗਿਆ। ਜਥੇਦਾਰ ਸਾਹਿਬਾਨ ਜਿਹੜੇ ਸੀ ਉਹਨਾਂ ਦੀ ਕਿਰਦਾਰ ਕੁਸ਼ੀ ਦੀ ਕੋਸ਼ਿਸ਼ ਕੀਤੀ ਗਈ, ਪਰਿਵਾਰਾਂ ਤੇ ਹਮਲੇ ਹੋਏ, ਰਿਕਾਰਡਿੰਗ ਕਰਨ ਦੀ ਕੋਸ਼ਿਸ਼ ਵੀ ਹੋਈ, ਲੇਕਿਨ ਗਿਆਨੀ ਹਰਪ੍ਰੀਤ ਸਿੰਘ ਦੀ ਪਹਿਲ ਕਦਮੀ ਕਹਿ ਲਈਏ ਤੇ ਬਾਕੀ ਜਥੇਦਾਰਾਂ ਦਾ ਉਹਨਾਂ ਦਾ ਸਾਥ ਨਾ ਛੱਡਣਾ, ਉਹਨਾਂ ਦਾ ਸਾਥ ਸ਼ਰੇਆਮ ਅੱਗੇ ਆ ਕੇ ਦੇਣਾ, ਇਸ ਕਰਕੇ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਦੇ ਲਈ ਪਾਰਟੀ ਤੋਂ ਬਾਹਰ ਹੋਣਾ ਪਿਆ। ਸੁਖਬੀਰ ਬਾਦਲ ਇਸ ਤਰ੍ਹਾਂ ਲੱਗਿਆ ਕਿ ਜਿਵੇਂ ਪਹਿਲਾ ਰਾਊਂਡ ਹਾਰ ਗਏ ਨੇ।
ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਕੀਤਾ ਗਿਆ। ਉਹਨਾਂ ਦੇ ਬੱਚਿਆਂ ਬਾਰੇ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਟਰੋਲਿੰਗ ਕੀਤੀ ਗਈ। ਜਥੇਦਾਰ ਸਾਹਿਬ ਭਾਵੁਕ ਹੋ ਕੇ ਲੋਕਾਂ ਦੇ ਸਾਹਮਣੇ ਆਏ ਤੇ ਪੰਥ ਦਾ ਸਮਰਥਨ ਵੀ ਉਹਨਾਂ ਨੂੰ ਕਿਸੇ ਹੱਦ ਤੱਕ ਮਿਲ ਗਿਆ। ਗੱਲ ਸਜ਼ਾ ਦੇ ਉੱਪਰ ਆ ਕੇ ਟਿਕ ਗਈ। ਸੁਖਬੀਰ ਵੱਲੋਂ ਕਦੇ ਨਿੰਮ ਕੇ ਤੇ ਕਦੇ ਕੂੜ ਪ੍ਰਚਾਰ ਦੀ ਗੱਲ ਕਰਕੇ ਬਾਰ-ਬਾਰ ਕਈ ਤਰ੍ਹਾਂ ਦੀ ਤਰਲੋ ਮੱਛੀ ਹੋ ਕੇ ਕੋਸ਼ਿਸ਼ ਕੀਤੀ ਗਈ ਕਿ ਫੈਸਲਾ ਉਹਨਾਂ ਦੇ ਹੱਕ ਵਿੱਚ ਆ ਜਾਏ, ਕਿਸੇ ਤਰੀਕੇ ਨਾਲ ਬਹੁਤ ਥੋੜ੍ਹੀ ਸਜ਼ਾ ਲੈ ਕੇ ਉਹ ਸੁਰਖਰੂ ਹੋ ਜਾਣ, ਲੇਕਿਨ ਆਖਰਕਾਰ ਉਹਨਾਂ ਨੂੰ ਅਸਤੀਫਾ ਦੇ ਕੇ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਪੇਸ਼ ਹੋਣਾ ਹੀ ਪਿਆ। ਪਰ ਘੁੰਡੀ ਉਹਨਾਂ ਨੇ ਹਜੇ ਵੀ ਬਰਕਰਾਰ ਰੱਖੀ ਤੇ ਵਰਕਿੰਗ ਕਮੇਟੀ ਤੋਂ ਇਹ ਅਸਤੀਫਾ ਮਨਜ਼ੂਰ ਨਹੀਂ ਹੋਇਆ ਤੇ ਬਾਕੀ ਅਹੁਦੇਦਾਰਾਂ ਵੱਲੋਂ ਵੀ ਆਪਣੇ ਅਸਤੀਫੇ ਪੇਸ਼ ਕਰਕੇ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਅਕਾਲੀ ਦਲ ਵਿੱਚ ਸੁਖਬੀਰ ਬਾਦਲ ਬਹੁਤ ਹੀ ਲੋਕਪ੍ਰਿਯ ਨੇ ਤੇ ਉਹਨਾਂ ਤੋਂ ਇਲਾਵਾ ਅਕਾਲੀ ਦਲ ਨੂੰ ਕੋਈ ਵੀ ਅਗਵਾਈ ਨਹੀਂ ਦੇ ਸਕਦਾ। ਇਸ ਤਰ੍ਹਾਂ ਦੀ ਪੇਸ਼ਕਸ਼ ਲੋਕਾਂ ਦੇ ਸਾਹਮਣੇ ਦਿਖਾਈ ਗਈ, ਪਰ ਅਸਤੀਫਾ ਦੇ ਕੇ ਨਿਮਾਣੇ ਹੋਣ ਦਾ ਢੋਂਗ ਵੀ ਰਚਿਆ ਗਿਆ ਤੇ ਉਹ ਅਕਾਲ ਤਖਤ ਸਾਹਿਬ ਦੇ ਸਨਮੁਖ ਜਿਹੜੇ ਨੇ ਉਹ ਪੇਸ਼ ਹੋਏ ਆਪਣੀ ਸਜ਼ਾ ਦੇ ਲਈ। ਸਜ਼ਾ ਸੁਣਾਈ ਗਈ, ਇੱਕ ਬੈਲੈਂਸ ਵੀ ਬਣਾਇਆ ਗਿਆ। ਟਿੱਪਣੀਆਂ ਜਥੇਦਾਰ ਸਾਹਿਬਾਨ ਵੱਲੋਂ ਬਹੁਤ ਸਖਤ ਰੱਖੀਆਂ ਗਈਆਂ, ਲੇਕਿਨ ਸਜ਼ਾ ਜਿਹੜੀ ਹੈ ਉਹ ਸੰਕੇਤਕ ਹੀ ਰੱਖੀ ਗਈ। ਨਵੇਂ ਸਿਰੇ ਤੋਂ ਅਕਾਲੀ ਦਲ ਦੇ ਗਠਨ ਦੀ ਗੱਲ ਹੋਈ, ਇੱਕ ਕਮੇਟੀ ਵੀ ਬਣਾਈ ਗਈ ਤੇ ਰਲਵੇਂ ਮਿਲਵੇਂ ਮੈਂਬਰ ਉਸ ਕਮੇਟੀ ਦੇ ਬਣਾਏ ਗਏ। ਸੁਖਬੀਰ ਬਾਦਲ ਦੀ ਵਾਪਸੀ ਦੇ ਲਈ ਇੱਕ ਚੋਰ ਮੋਰੀ ਵੀ ਛੱਡ ਦਿੱਤੀ ਗਈ ਕਿ ਆਉਣ ਵਾਲੇ ਸਮੇਂ ਵਿੱਚ ਅੱਗੇ ਤੋਂ ਉਹ ਆਪਣੀ ਵਾਪਸੀ ਕਰ ਸਕਣ। ਇਸ ਤਰ੍ਹਾਂ ਦਾ ਇੱਕ ਰਸਤਾ ਵੀ ਉਹਨਾਂ ਦੇ ਲਈ ਛੱਡ ਦਿੱਤਾ ਗਿਆ। ਲੱਗਦਾ ਸੀ ਕਿ ਸੰਕਟ ਟਲ ਗਿਆ ਹੈ। ਕੁਝ ਲੋਕਾਂ ਦੇ ਵੱਲੋਂ ਵੀ ਨਰਮ ਪੈ ਜਾਣ ਦੇ ਸੰਕੇਤ ਦਿੱਤੇ ਗਏ ਕਿ ਠੀਕ ਹੈ, ਸਜ਼ਾ ਲੱਗ ਗਈ ਹੈ ਜੀ, ਸਭ ਕੁਝ ਹੋ ਗਿਆ ਹੈ, ਹੁਣ ਵਾਪਸ ਸਾਰਾ ਕੁਝ ਨਾਰਮਲ ਹੋ ਜਾਏਗਾ ਤੇ ਜਿਵੇਂ ਰਾਜਨੀਤੀ ਚੱਲ ਰਹੀ ਹੈ ਉਹਦੇ ਵਿੱਚ ਅਕਾਲੀ ਦਲ ਵਿਚਰ ਸਕੇਗਾ, ਹਿੱਸਾ ਲੈ ਸਕੇਗਾ। ਲੇਕਿਨ ਨਰਾਇਣ ਸਿੰਘ ਚੌੜਾ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ। ਇੱਕ ਨਵਾਂ ਵਿਵਾਦ ਜਨਮ ਲੈ ਲੈਂਦਾ ਹੈ। ਸੁਖਬੀਰ ਧੜਾ ਅਚਾਨਕ ਹੀ ਹਮਲਾਵਰ ਰੁਖ ਅਖਤਿਆਰ ਕਰ ਲੈਂਦਾ ਹੈ। ਦਰਬਾਰ ਸਾਹਿਬ ਤੇ ਹਮਲਾ ਕਿਹਾ ਜਾਂਦਾ ਹੈ, ਪੰਥ ਵਿੱਚ ਛੇਕੇ ਜਾਣ ਦੇ ਮਤੇ ਪਾਸ ਕੀਤੇ ਜਾਂਦੇ ਨੇ, ਅਕਾਲੀ ਦਲ ਦੀ ਲੀਡਰਸ਼ਿਪ ਖਿਲਾਫ ਸਾਜ਼ਿਸ਼ ਰਚੀ ਗਈ ਹੈ। ਦੁਬਾਰਾ ਤੋਂ ਇੱਕ ਉਹੀ ਕਹਾਣੀ ਨੂੰ ਨਵੇਂ ਸਿਰੇ ਤੋਂ ਬੁਣਿਆ ਜਾਂਦਾ ਹੈ। ਬਿਕਰਮ ਮਜੀਠੀਆ ਸਿਲੈਕਟਿਵ ਵੀਡੀਓ ਜਾਰੀ ਕਰਦਾ ਹੈ, ਸਰਕਾਰ ਨੂੰ ਸਾਜ਼ਿਸ਼ ਦਾ ਹਿੱਸੇਦਾਰ ਬਣਾਉਂਦਾ ਹੈ। ਉਧਰੋਂ ਪੁਲਿਸ ਵੱਲੋਂ ਵੀ ਹਮਦਰਦੀ ਲੈਣ ਦਾ ਐਂਗਲ ਜਿਹੜਾ ਹੈ ਉਹ ਸਾਹਮਣੇ ਰੱਖਿਆ ਜਾਂਦਾ ਹੈ, ਉਸ ਦੀ ਵੀ ਗੱਲ ਕੀਤੀ ਜਾਂਦੀ ਹੈ। ਸਾਰਾ ਪਾਣੀ ਫੇਰ ਗੰਧਲਾ ਹੋ ਜਾਂਦਾ ਹੈ।
ਲੇਕਿਨ ਇਸ ਸਾਰੇ ਮਾਹੌਲ ਵਿੱਚ ਜਿੱਥੇ ਹਮਲਾਵਰ ਰੁਖ ਅਕਾਲੀ ਦਲ ਵੱਲੋਂ ਅਪਣਾਇਆ ਜਾਂਦਾ ਹੈ, ਉੱਥੇ ਹੀ ਅਸਤੀਫੇ ਪ੍ਰਵਾਨ ਕਰਨ ਦੇ ਵਿੱਚ ਆਨਾਕਾਨੀ ਕੀਤੀ ਜਾਂਦੀ ਹੈ। ਤਰੀਕ ਵੀ ਅੱਗੇ ਪਵਾ ਲਿੱਤੀ ਜਾਂਦੀ ਹੈ, 20 ਦਿਨਾਂ ਦੀ ਮੋਹਲਤ ਮਿਲ ਗਈ ਹੈ, ਇਹ ਸਾਰਾ ਕੁਝ ਲੋਕਾਂ ਸਾਹਮਣੇ ਕਿਹਾ ਜਾਂਦਾ ਹੈ। ਸ਼ੱਕ ਦੀ ਸੂਈ ਜਿਹੜੀ ਹੈ ਫੇਰ ਸੁਖਬੀਰ ਦੇ ਉੱਪਰ ਹੀ ਚਲੀ ਜਾਂਦੀ ਹੈ ਕਿ ਅਸਤੀਫੇ ਨਾ ਪ੍ਰਵਾਨ ਦੇ ਪਿੱਛੇ ਮਨਸ਼ਾ ਕੀ ਹੈ, ਕਿਉਂ ਨਹੀਂ ਅਸਤੀਫੇ ਪ੍ਰਵਾਨ ਕਰ ਲਿੱਤੇ ਜਾਂਦੇ। ਇਸ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਫੇਰ ਇੱਕ ਵਾਰ ਸਾਹਮਣੇ ਆ ਰਹੇ ਨੇ ਤੇ ਲੋਕ ਇਹ ਸਵਾਲ ਪੁੱਛ ਵੀ ਰਹੇ। ਇਸੇ ਵਿੱਚ ਸਾਰੇ ਦੌਰਾਨ ਜਦੋਂ ਇਹ ਸਾਰਾ ਘਟਨਾਕ੍ਰਮ ਹੋ ਰਿਹਾ ਸੀ, ਗਿਆਨੀ ਹਰਪ੍ਰੀਤ ਸਿੰਘ ਤੇ ਫੇਰ ਸੋਸ਼ਲ ਮੀਡੀਆ ਦੇ ਵਿੱਚ ਹਮਲੇ ਤੇਜ਼ ਹੋ ਜਾਂਦੇ ਨੇ। 16-17 ਸਾਲ ਪੁਰਾਣਾ ਇੱਕ ਘਰੇਲੂ ਵਿਵਾਦ, ਸਾਲੀ ਤੇ ਸਾਢੂ ਦੇ ਤਲਾਕ ਦਾ ਕੇਸ ਜਾਂ ਉਹਨਾਂ ਦੇ ਪਰਿਵਾਰ ਵਿੱਚ ਜੋ ਵੀ ਹੋਇਆ, ਜਥੇਦਾਰ ਸਾਹਿਬ ਉੱਪਰ ਦੋਸ਼ ਲੱਗੇ ਸੀ, ਉਹ ਸਾਰੇ ਨੂੰ ਫੇਰ ਸੋਸ਼ਲ ਮੀਡੀਆ ਦੇ ਉੱਤੇ ਜਿਉਂਦਾ ਕਰ ਦਿੱਤਾ ਜਾਂਦਾ ਹੈ, ਸਰਕੂਲੇਟ ਹੋਣਾ ਸ਼ੁਰੂ ਹੋ ਜਾਂਦਾ ਹੈ। ਫੇਕ ਪ੍ਰੋਫਾਈਲ ਬਣਾਉਣ ਦੀ ਤੇ ਉਸ ਤੋਂ ਕਮੈਂਟ ਕਰਨ ਦੀ ਗੱਲ ਵੀ ਸਾਹਮਣੇ ਆਉਂਦੀ ਹੈ। ਜਥੇਦਾਰੀ ਛੱਡਣ ਦੇ ਲਈ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਹੈ, ਇਹ ਵੀ ਮੀਡੀਆ ਦੇ ਵਿੱਚ ਲਗਾਤਾਰ ਚਰਚਾ ਹੁੰਦੀ ਹੈ। ਸਾਢੂ ਗੁਰਪ੍ਰੀਤ ਵੱਲੋਂ ਐਸਜੀਪੀਸੀ ਦੇ ਕੋਲ ਲਿਖਤੀ ਸ਼ਿਕਾਇਤ ਵੀ ਦੇ ਦਿੱਤੀ ਜਾਂਦੀ ਹੈ। ਜਥੇਦਾਰ ਦੇ ਖਿਲਾਫ ਆਪਣਾ ਘਰ ਬਰਬਾਦ ਕਰਨ ਦੇ ਦੋਸ਼ ਲਗਾਏ ਜਾਂਦੇ ਨੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਕਿ ਉਹਨਾਂ ਵੱਲੋਂ ਉਹਨਾਂ ਦਾ ਜਿਹੜਾ ਸਾਢੂ ਸੀ ਗੁਰਪ੍ਰੀਤ, ਉਹਦਾ ਘਰ ਬਰਬਾਦ ਕਰ ਦਿੱਤਾ ਗਿਆ, ਉਹਦੀ ਨੌਕਰੀ ਚਲੀ ਗਈ, ਉਹ ਡਿਪਰੈਸ਼ਨ ਚਲਾ ਗਿਆ, ਕਈ ਤਰ੍ਹਾਂ ਦੇ ਦੋਸ਼ ਜਿਹੜੇ ਲਾਏ ਜਾਂਦੇ ਨੇ। ਐਸਜੀਪੀਸੀ ਕੋਲ ਲਿਖਤ ਸ਼ਿਕਾਇਤ ਦੇ ਦਿੱਤੀ ਜਾਂਦੀ ਹੈ। ਇਸ ਸਾਰੇ ਦੇ ਵਿਚਕਾਰ ਹੀ ਅਚਾਨਕ ਇੱਕ Audio ਕਲਿੱਪ ਐਸਜੀਪੀਸੀ ਪ੍ਰਧਾਨ ਧਾਮੀ ਦੀ ਬਾਹਰ ਆ ਜਾਂਦੀ ਹੈ, ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਜਨਤਕ ਕਰ ਦਿੱਤੀ ਜਾਂਦੀ ਹੈ, ਜਿਸ ਵਿੱਚ ਉਹ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢਦੇ ਸੁਣਾਈ ਦਿੰਦੇ ਹਨ, ਉਹ ਵੀ ਬਿਨਾਂ ਕਿਸੇ ਦੇ ਉਕਸਾਉਣ ਤੇ, ਬਿਨਾਂ ਕਿਸੇ ਭੜਕਾਹਟ ਤੇ, ਕਿਸੇ ਵੀ ਤਰੀਕੇ ਦਾ ਉਕਸਾਹਟ ਨਹੀਂ ਹੁੰਦੀ ਪੱਤਰਕਾਰ ਵੱਲੋਂ, ਨਾਰਮਲ ਰੂਟੀਨ 'ਚ ਸਵਾਲ ਪੁੱਛ ਰਿਹਾ ਹੁੰਦਾ ਹੈ, ਅਚਾਨਕ ਹੀ ਉਹ ਗਾਲਾਂ ਕੱਢਣ ਲੱਗ ਜਾਂਦੇ ਨੇ। ਇਸ ਤੋਂ ਬਾਅਦ ਮਾਫੀਆਂ ਦਾ ਦੌਰ ਚੱਲਦਾ ਹੈ, ਮਹਿਲਾ ਕਮਿਸ਼ਨ ਕੋਲ ਪੇਸ਼ ਹੁੰਦੇ ਨੇ, ਮਾਫੀ ਮੰਗਦੇ ਨੇ, ਅਕਾਲ ਤਖਤ ਸਾਹਿਬ ਤੇ ਮਾਫੀ ਮੰਗਦੇ ਨੇ। ਐਸਜੀਪੀਸੀ ਦੀਆਂ ਮਹਿਲਾ ਸਦੱਸਿਆ ਜਿਹੜੀਆਂ ਹੁੰਦੀਆਂ ਨੇ, ਮੈਂਬਰ ਹੁੰਦੀਆਂ ਨੇ, ਉਹ ਵੀ ਆ ਕੇ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕਰਦੀਆਂ ਨੇ। ਅਸਤੀਫੇ ਦਾ ਦਬਾਅ ਬਹੁਤ ਵੱਧ ਜਾਂਦਾ ਹੈ। ਪਹਿਲਾਂ ਤਾਂ ਸੁਖਬੀਰ ਬਾਦਲ ਦੇ ਉੱਪਰ ਅਸਤੀਫੇ ਦਾ ਦਬਾਅ ਸੀ, ਹੁਣ ਇਹ ਦਬਾਅ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਧਾਮੀ ਦੇ ਉੱਪਰ ਵੀ ਵੱਧ ਜਾਂਦਾ ਹੈ। ਇਸ ਦੇ ਵਿਚਕਾਰ ਸਰਕਾਰ ਐਸਜੀਪੀਸੀ ਤੋਂ ਉਹਨਾਂ ਦਿਨਾਂ ਦੀ ਸੀਸੀਟੀਵੀ ਫੁਟੇਜ ਲੈਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰਿਆ ਸੀ, ਗੋਲੀ ਚੱਲੀ ਸੀ। ਲੇਕਿਨ ਉਹ ਅਦਾਲਤੀ ਹੁਕਮ ਦੇ ਆਉਣ ਤੋਂ ਬਾਅਦ ਇਸ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਸਰਕਾਰ ਨੂੰ ਮਿਲਦੀ ਹੈ। ਐਸਜੀਪੀਸੀ ਆਪਣੇ ਬਹਾਨੇ ਦਿੰਦੀ ਹੈ ਕਿ ਸਾਨੂੰ ਲਿਖਤ ਰਿਕੁਐਸਟ ਨਹੀਂ ਆਈ, ਕੁਝ ਵੀ ਜੋ ਵੀ ਕੁਝ ਹੁੰਦਾ ਹੈ, ਲੇਕਿਨ ਫੁਟੇਜ ਸਰਕਾਰ ਕੋਲ ਚਲੀ ਜਾਂਦੀ ਹੈ। ਹਰਜਿੰਦਰ ਧਾਮੀ ਤੇ ਨਰੈਣ ਚੌੜਾ ਦੀ ਮੁਲਾਕਾਤ ਦੇ ਵੀ ਚਰਚੇ ਹੁੰਦੇ ਨੇ।
ਨਰੈਣ ਚੌੜਾ ਦੇ ਬੇਟਿਆਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਨਰੈਣ ਚੌੜਾ ਤੇ ਧਾਮੀ ਦੀ ਆਪਸ ਵਿੱਚ ਮੁਲਾਕਾਤ ਹੋਈ ਸੀ, ਪਰ ਕੋਈ ਵੀਡੀਓ ਦਾ ਤੱਥ ਇਸ ਦਾ ਸਾਹਮਣੇ ਨਹੀਂ ਆਉਂਦਾ। ਲੇਕਿਨ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਹੈ, ਉਹ ਹੈ ਨਵੀਂ ਭਰਤੀ ਦੇ ਲਈ ਜਿਹੜੀ ਕਮੇਟੀ ਬਣਾਈ ਗਈ ਸੀ, ਉਸ ਦੀ ਇੱਕ ਮੈਂਬਰ ਸਤਵੰਤ ਕੌਰ ਦੀ ਵੀਡੀਓ ਸਾਹਮਣੇ ਆਉਂਦੀ ਹੈ। ਸੁਖਬੀਰ ਧੜੇ ਦੇ ਵੱਲੋਂ ਫਿਰ ਦੁਬਾਰਾ ਇਲਜ਼ਾਮ ਲਗਾਏ ਜਾਂਦੇ ਨੇ, ਸਵਾਲ ਚੱਕੇ ਜਾਂਦੇ ਨੇ, ਕਮੇਟੀ ਤੋਂ ਬਾਹਰ ਕੱਢਣ ਦੀ ਗੱਲ ਵੀ ਚੱਕੀ ਜਾਂਦੀ ਹੈ ਕਿ ਉਸ ਨੂੰ ਕਮੇਟੀ ਤੋਂ ਬਾਹਰ ਕੱਢ ਦਿੱਤਾ ਜਾਣਾ ਚਾਹੀਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਸਤਵੰਤ ਕੌਰ ਅਕਾਲੀ ਦਲ ਦੇ ਮੁੱਢਲੀ ਮੈਂਬਰ ਨਹੀਂ ਹੈ ਤੇ ਉਸ ਨੂੰ ਫਿਰ ਭਰਤੀ ਕਰਨ ਦੀ ਕਮੇਟੀ ਵਿੱਚ ਕਿਵੇਂ ਲਿਆ ਗਿਆ, ਇਸ ਦੇ ਉੱਪਰ ਵੀ ਸਵਾਲ ਚੱਕੇ ਜਾਂਦੇ ਨੇ। ਇਹ ਸਾਰਾ ਕੁਝ ਮਹੇਸ਼ ਇੰਦਰ ਗਰੇਵਾਲ ਵੱਲੋਂ ਸੁਖਬੀਰ ਬਾਦਲ ਦੇ ਇੱਕ ਚੈਨਲ PTC ਦੇ ਉੱਤੇ ਪ੍ਰੋਗਰਾਮ ਕਰਕੇ ਕੀਤਾ ਜਾਂਦਾ ਹੈ। ਕਿਸੇ ਨਾ ਕਿਸੇ ਤਰੀਕੇ ਨਾਲ ਜਥੇਦਾਰਾਂ ਦੇ ਫੈਸਲੇ ਦੇ ਉੱਪਰ ਵੀ ਸਵਾਲ ਚੱਕੇ ਜਾਂਦੇ ਨੇ। ਨਵੀਂ ਭਰਤੀ ਕਰਨ ਵਾਲੀ ਕਮੇਟੀ ਦੇ ਵਿੱਚ ਆਪਣਾ ਪਲੜਾ ਭਾਰੀ ਕਰਨ ਦੀ ਕੋਸ਼ਿਸ਼ ਵੀ ਇਸੇ ਦੌਰਾਨ ਕੀਤੀ ਜਾਂਦੀ ਹੈ। ਇਹ ਸਾਰਾ ਕੁਝ ਕਰਕੇ CCTV footage leak ਕਿਵੇਂ ਹੋਈ, ਕਿਸ ਕੋਲੇ ਫੁਟੇਜ ਸੀ, ਇਸ ਬਾਰੇ ਗੱਲ ਨਹੀਂ ਕੀਤੀ ਜਾਂਦੀ। ਨਾਲ ਹੀ ਅੱਜ ਸਵੇਰੇ ਵਿਰਸਾ ਸਿੰਘ ਵਲਟੋਹਾ ਦੀ ਜਦੋਂ ਅਕਾਲ ਤਖਤ ਤੇ ਸੁਣਵਾਈ ਹੋਈ ਸੀ, ਉਸ ਦਾ ਵੀਡੀਓ ਵੀ ਲੀਕ ਕਰ ਦਿੱਤਾ ਜਾਂਦਾ ਹੈ। ਉਸ ਦਾ ਕੁਝ ਹਿੱਸਾ, ਕੁਝ ਸਕਿੰਟਾਂ ਦਾ ਵੀਡੀਓ ਹੀ ਲੀਕ ਕੀਤਾ ਜਾਂਦਾ ਹੈ, ਜਿਸ ਵਿੱਚ ਗਿਆਨੀ ਹਰਪ੍ਰੀਤ ਸਿੰਘ ਗਾਲਾਂ ਕੱਢਦੇ ਦਿਖਾਈ ਦਿੱਤੇ ਜਾਂਦੇ ਨੇ, ਵਿਰਸੇ ਨੂੰ ਕਾਫੀ ਉਤੇਜਿਤ ਅਵਸਥਾ ਦੇ ਵਿੱਚ ਸਵਾਲ ਕਰਦੇ ਦਿਖਾਈ ਦਿੱਤੇ ਜਾਂਦੇ ਹਨ। ਫੁਟੇਜ ਇਹ ਵੀ SGPC ਕੋਲ ਹੀ ਸੀ, ਕਿਉਂਕਿ ਜਦੋਂ ਅਕਾਲ ਤਖਤ ਦੇ ਉੱਪਰ ਇਹ ਸੁਣਵਾਈ ਹੋਈ ਸੀ, ਇਸ ਦੀ ਵੀਡੀਓਗ੍ਰਾਫੀ SGPC ਵੱਲੋਂ ਹੀ ਕਰਾਈ ਗਈ ਸੀ ਤੇ ਉਹ ਫੁਟੇਜ ਵੀ SGPC ਕੋਲ ਹੀ ਸੀ। ਫਿਰ ਇਹ ਲੀਕ ਕਿਵੇਂ ਹੋ ਗਈ? ਆਪਣੇ ਆਪ ਤਾਂ ਲੀਕ ਹੋਈ ਨਹੀਂ ਹੋਏਗੀ, ਯਕੀਨਨ ਹੈ ਇਸ ਨੂੰ ਲੀਕ ਕਿਸੇ ਵੱਲੋਂ ਕੀਤਾ ਗਿਆ ਸੀ। ਕੀ ਕਿਤੇ ਸੁਖਬੀਰ ਧੜੇ ਵੱਲੋਂ ਇਹ ਇੱਕ ਤੀਰ ਨਾਲ ਦੋ ਸ਼ਿਕਾਰ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਗਈ? ਇੱਕ ਤਾਂ ਇਸ ਵੀਡੀਓ ਦੇ ਲੀਕ ਹੋਣ ਨਾਲ ਧਾਮੀ ਦੇ ਉੱਪਰ ਦਬਾਅ ਘਟ ਜਾਏਗਾ, ਕਿਉਂਕਿ ਸੁਰਖੀਆਂ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਆ ਜਾਣਗੀਆਂ। ਇਲਜ਼ਾਮ ਦੋਨਾਂ ਦੇ ਉੱਪਰ ਇੱਕੋ ਹੀ ਹੈ ਕਿ ਉਹਨਾਂ ਵੱਲੋਂ ਗਾਲਾਂ ਕੱਢੀਆਂ ਗਈਆਂ। ਐਡੀਆਂ ਵੱਡੀਆਂ ਪਦਵੀਆਂ ਤੇ ਬੈਠੇ ਹੋਏ ਲੋਕ ਆਪਣੇ ਆਪ ਤੇ ਕਾਬੂ ਨਹੀਂ ਰੱਖ ਸਕਦੇ, ਇਸ ਤਰ੍ਹਾਂ ਦੇ ਇਲਜ਼ਾਮ ਤੇ ਚਰਚਾ ਹੋਏਗੀ। ਕੋਈ ਕਹੇਗਾ ਕਿ ਧਾਮੀ ਵੱਲੋਂ ਔਰਤ ਨੂੰ ਗਾਲ ਕੱਢੀ ਗਈ ਹੈ ਤੇ ਉਹ ਜ਼ਿਆਦਾ ਵੱਡਾ ਗੁਨਾਹ ਹੈ। ਕੋਈ ਇਹ ਕਹੇਗਾ ਕਿ ਜੀ ਗਾਲਾਂ ਤਾਂ ਸਾਡੀ ਭਾਸ਼ਾ ਦਾ ਹਿੱਸਾ ਨੇ, ਕੋਈ ਗੱਲ ਨਹੀਂ, ਉਤੇਜਿਤ ਹੋ ਕੇ ਕੱਢ ਦਿੱਤੀਆਂ ਗਈਆਂ, ਵਿਰਸਾ ਸਿੰਘ ਵਲਟੋਹਾ ਵੱਲੋਂ ਉਕਸਾਇਆ ਗਿਆ। ਇਸ ਤਰ੍ਹਾਂ ਦੀ ਚਰਚਾ ਛਿੜ ਜਾਏਗੀ ਤੇ ਜੋ ਅਸਲੀ ਮੂਲ ਕਾਰਨ ਸੀ ਧਾਮੀ ਦੇ ਉੱਪਰ ਅਸਤੀਫਾ ਦੇਣ ਦੀ ਗੱਲ ਹੈ, ਉਹ ਪਿੱਛੇ ਚਲੀ ਜਾਏਗੀ। ਨਾਲ ਹੀ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਕਿਰਦਾਰ ਦੇ ਉੱਪਰ ਵੀ ਸਵਾਲ ਖੜ੍ਹੇ ਹੋ ਜਾਣਗੇ। ਸੁਖਬੀਰ ਧੜੇ ਨੂੰ ਇਹਨਾਂ ਦੋਨਾਂ ਚੀਜ਼ਾਂ ਦਾ ਇਕੱਠਿਆ ਹੀ ਫਾਇਦਾ ਹੋ ਜਾਏਗਾ। ਇੱਕ ਤਾਂ ਹਰਪ੍ਰੀਤ ਸਿੰਘ ਦੇ ਅਕਸ ਨੂੰ ਢਾਹ ਲੱਗੇਗੀ, ਉਸ ਉੱਪਰ ਅਸਤੀਫੇ ਦਾ ਦਬਾਅ ਬਣਾਇਆ ਜਾ ਸਕੇਗਾ। ਦੂਸਰੇ ਪੱਖੋਂ ਧਾਮੀ ਦੇ ਉੱਪਰ ਜਿੱਡਾ ਵੱਡਾ ਦਬਾਅ ਬਣ ਰਿਹਾ ਸੀਗਾ, ਉਸ ਦਬਾਅ ਦੇ ਉੱਤੋਂ ਵੀ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਬਚ ਜਾਣ ਦੀ ਕੋਸ਼ਿਸ਼ ਜਿਹੜੀ ਹੈ ਹੋ ਜਾਏਗੀ, ਉਹਨਾਂ ਉੱਪਰ ਦਬਾਅ ਘਟ ਜਾਏਗਾ। ਹੁਣ ਇਹਦੇ ਵਿੱਚ ਜੋ ਵੀਡੀਓ ਲੀਕ ਹੋਈ ਹੈ, ਉਸ ਦੇ ਲੀਕ ਹੋਣ ਦੇ ਜਿਹੜੇ ਸੋਰਸ ਨੇ, ਉਸ ਦੇ ਉੱਪਰ ਜੇ ਆਪਾਂ ਨਜ਼ਰ ਮਾਰੀਏ ਤਾਂ ਇਹ ਵੀਡੀਓ ਲੱਗਦਾ ਹੈ ਕਿਉਂਕਿ ਐਸਜੀਪੀਸੀ ਕੋਲ ਇਹ ਸੀਗੀ ਤੇ ਸੁਖਬੀਰ ਦੇ ਧੜੇ ਵੱਲੋਂ ਹੀ ਇਹ ਲੀਕ ਕੀਤੀ ਗਈ ਹੈ, ਇਸ ਦਾ ਸ਼ੱਕ ਜ਼ਿਆਦਾ ਵੱਧ ਜਾਂਦਾ ਹੈ। ਉਧਰ ਜਿਹੜੀ ਧਾਮੀ ਦੀ ਆਡੀਓ ਲੀਕ ਹੋਈ ਸੀ, ਉਹ ਇੱਕ ਪੱਤਰਕਾਰ ਵੱਲੋਂ ਆਪਣੇ ਚੈਨਲ ਦੇ ਉੱਤੇ ਅਪਲੋਡ ਕੀਤੀ ਗਈ ਸੀ। ਉਸ ਪੱਤਰਕਾਰ ਵੱਲੋਂ ਹੀ ਸਵਾਲ ਧਾਮੀ ਨੂੰ ਕੀਤੇ ਗਏ ਸੀ ਤੇ ਉਸ ਦੇ ਵਿੱਚ ਅਚਾਨਕ ਧਾਮੀ ਵੱਲੋਂ ਗਾਲਾਂ ਕੱਢੀਆਂ ਗਈਆਂ ਸੀ। ਉਹਦੇ ਵਿੱਚ ਇਹ ਨਹੀਂ ਲੱਗਦਾ ਕਿ ਕਿਸੇ ਨੇ ਜਾਣ ਬੁੱਝ ਕੇ ਉਕਸਾ ਕੇ ਉਸ ਨੂੰ ਲੀਕ ਕੀਤਾ ਹੋਵੇ। ਉਹ ਸਹਿਜ ਸੁਭਾਅ ਦੇ ਵਿੱਚ ਰੂਟੀਨ ਪੱਤਰਕਾਰਤਾ ਦੇ ਵਿੱਚ ਕੀਤਾ ਹੋਇਆ ਇੱਕ ਕੰਮ ਸੀ। ਲੇਕਿਨ ਜੋ ਹਰਪ੍ਰੀਤ ਸਿੰਘ ਦੀ ਵੀਡੀਓ ਲੀਕ ਹੋਈ ਹੈ, ਉਹਦੇ ਪਿੱਛੇ ਸਾਫ਼ ਇਹ ਲੱਗਦਾ ਕਿ ਇੰਨੇ ਦੇਰ ਬਾਅਦ ਇਹ ਵੀਡੀਓ ਲੀਕ ਹੋਣੀ, ਉਸ ਸਮੇਂ ਦੇ ਉੱਤੇ ਹੋਣੀ ਜਦੋਂ ਧਾਮੀ ਦੇ ਉੱਪਰ ਜ਼ਿਆਦਾ ਦਬਾਅ ਸੀ ਤੇ ਉਸੇ ਤਰ੍ਹਾਂ ਦੇ ਦੋਸ਼ ਲੱਗ ਰਹੇ ਸੀਗੇ ਜਿਸ ਤਰ੍ਹਾਂ ਦੇ ਗਿਆਨੀ ਹਰਪ੍ਰੀਤ ਸਿੰਘ ਉੱਪਰ ਲਗਾਏ ਗਏ ਨੇ, ਇਸ ਵੀਡੀਓ ਵਿੱਚੋਂ ਕਰਦੇ ਦਿਖਾਈ ਦੇ ਰਹੇ ਨੇ, ਉਸ ਦੇ ਨਾਲ ਸ਼ੱਕ ਜਿਹੜੇ ਵੱਧ ਜਾਂਦੇ ਨੇ। ਲੇਕਿਨ ਇਹ ਸਾਰੇ ਕੁਝ ਦਾ ਨੁਕਸਾਨ ਕਿਸ ਨੂੰ ਹੋ ਰਿਹਾ ਹੈ? ਕੀ ਅਜਿਹੀ ਗੰਦੀ ਰਾਜਨੀਤੀ ਕਰਨ ਨਾਲ ਅਕਸ ਜੋ ਹੈ ਅਕਾਲੀ ਦਲ ਦਾ, ਇਹਨਾਂ ਦੇ ਨੇਤਾਵਾਂ ਦਾ, ਉਹ ਲੋਕਾਂ ਵਿੱਚ ਵਧੀਆ ਹੋ ਰਿਹਾ ਹੈ? ਸਾਫ਼ ਹੋ ਕੇ ਉੱਭਰ ਰਹੇ ਨੇ ਕੀ ਇਹ ਨੇਤਾ? ਜੇ ਇਹ ਸਮਝਿਆ ਜਾ ਰਿਹਾ ਹੈ ਸੁਖਬੀਰ ਧੜੇ ਵੱਲੋਂ ਕਿ ਇਸ ਤਰ੍ਹਾਂ ਦੀਆਂ ਕੋਈ ਵੀ ਹਰਕਤਾਂ ਕਰਕੇ ਅਸੀਂ ਕਾਮਯਾਬ ਹੋ ਜਾਵਾਂਗੇ, ਦੁਬਾਰਾ ਪ੍ਰਧਾਨਗੀ ਲੈ ਕੇ ਇਸ ਪੂਰੇ ਢਾਂਚੇ ਦੇ ਉੱਤੇ ਕਾਬਜ਼ ਰਹਿਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ ਤੇ ਲੋਕ ਸਾਨੂੰ ਮਕਬੂਲ ਕਰ ਲੈਣਗੇ, ਕਬੂਲ ਕਰ ਲੈਣਗੇ, ਤਾਂ ਇਹ ਉਹਨਾਂ ਦੀ ਬਹੁਤ ਵੱਡੀ ਭੁੱਲ ਹੈ। ਇਹਨਾਂ ਹਰਕਤਾਂ ਕਰਕੇ ਹੀ ਪਹਿਲਾਂ ਲੋਕ ਤੁਹਾਨੂੰ ਛੱਡ ਕੇ ਗਏ ਨੇ ਕਿ ਤੁਸੀਂ ਸੱਤਾ ਲਈ ਕੁਝ ਵੀ ਕਰ ਸਕਦੇ ਹੋ। ਇਹੀ ਦੋਸ਼ ਤੁਹਾਡੇ ਉੱਪਰ ਪਹਿਲਾਂ ਲੱਗੇ ਸੀ, ਉਹੀ ਹਰਕਤਾਂ ਤੁਹਾਡੀਆਂ ਹੁਣ ਦੁਬਾਰਾ ਫੇਰ ਦਿਖਾਈ ਦੇ ਰਹੀਆਂ ਹਨ। ਹੁਣ ਵੀ ਤੁਸੀਂ ਸੱਤਾ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਹੋ, ਇਹੀ ਦਿਖਾਈ ਦੇ ਰਿਹਾ ਹੈ। ਤੁਸੀਂ ਸਿੱਖ ਸੰਸਥਾਵਾਂ ਨੂੰ, ਕਿਸੇ ਵੀ ਵੱਡੇ ਅਹੁਦੇ ਤੇ ਬੈਠੇ ਹੋਏ ਇਨਸਾਨ ਨੂੰ ਉਸ ਕਦੇ ਵੀ ਨੀਚੇ ਗਿਰਾ ਸਕਦੇ ਹੋ, ਕਦੇ ਵੀ ਉਸ ਨੂੰ ਨੁਕਸਾਨ ਪਹੁੰਚਾ ਸਕਦੇ ਹੋ, ਜੇ ਸਿਆਸੀ ਤੌਰ ਤੇ ਤੁਹਾਨੂੰ ਉਸ ਦਾ ਲਾਹਾ ਮਿਲਦਾ ਹੋਵੇ ਜਾਂ ਤੁਹਾਡਾ ਬਦਲਾ ਕਿਸੇ ਤਰੀਕੇ ਨਾਲ ਪੂਰਾ ਹੁੰਦਾ ਹੋਵੇ। ਇਹ ਜਦੋਂ ਅਕਸ ਤੁਹਾਡਾ ਲੋਕਾਂ ਵਿੱਚ ਜਾਏਗਾ ਤਾਂ ਲੋਕ ਤੁਹਾਨੂੰ ਪ੍ਰਵਾਨਗੀ ਨਹੀਂ ਦੇਣਗੇ, ਬਲਕਿ ਜਿਹੜੇ ਥੋੜ੍ਹੇ ਬਹੁਤ ਬਚੇ ਨੇ ਉਹ ਵੀ ਤੁਹਾਡੇ ਕੋਲੋਂ ਬੇਮੁਖ ਹੋ ਜਾਣਗੇ। ਇਸ ਦੇ ਚਾਂਸਸ ਜ਼ਿਆਦਾ ਨੇ। ਜੇ ਅੱਜ ਐਸਜੀਪੀਸੀ ਦੀਆਂ ਆਮ ਚੋਣਾਂ ਹੋ ਜਾਂਦੀਆਂ ਨੇ ਤਾਂ ਅਕਾਲੀ ਦਲ ਦਾ ਜਿਹੜਾ ਕਬਜ਼ਾ ਐਸਜੀਪੀਸੀ ਉੱਪਰ ਹੈ, ਉਸ ਤੇ ਵੀ ਜਾਣ ਦੇ ਚਾਂਸ ਪੂਰੇ ਪੂਰੇ ਬਣੇ ਹੋਏ ਨੇ। ਲੱਗਦਾ ਹੈ ਕਿ ਉਹ ਐਸਜੀਪੀਸੀ ਚੋਣਾਂ ਜਲਦੀ ਹੋ ਜਾਣਗੀਆਂ, ਕਿਉਂਕਿ ਹਰਿਆਣੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਜਨਵਰੀ ਦੇ ਵਿੱਚ ਉਹ ਚੋਣਾਂ ਮੁਕੰਮਲ ਹੋ ਜਾਣਗੀਆਂ ਤੇ ਉਸ ਤੋਂ ਬਾਅਦ ਐਸਜੀਪੀਸੀ ਦੀਆਂ ਚੋਣਾਂ ਵੀ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ। ਵੋਟਾਂ ਬਣਨ ਦਾ ਕੰਮ ਪੂਰਾ ਹੋ ਚੁੱਕਿਆ ਹੈ, ਇਹ ਪ੍ਰੋਸੈਸ ਜਲਦੀ ਹੀ ਹੋ ਜਾਏਗਾ।
ਔਰ ਜੇ ਇਹ ਪਹਿਲੇ ਜਾਂ ਦੂਜੇ ਮਹੀਨੇ ਦੇ ਵਿੱਚ ਚੋਣਾਂ ਹੋ ਜਾਂਦੀਆਂ ਨੇ ਤੇ ਜੋ ਕੁਝ ਸੁਖਬੀਰ ਬਾਦਲ ਵੱਲੋਂ ਪਬਲਿਕ ਡੋਮੇਨ ਦੇ ਵਿੱਚ ਜਾਂ ਉਹਨਾਂ ਦੇ ਧੜੇ ਵੱਲੋਂ ਕੀਤਾ ਜਾ ਰਿਹਾ ਹੈ, ਅਸਤੀਫੇ ਨਹੀਂ ਦਿੱਤੇ ਜਾ ਰਹੇ, ਹਰ ਇੱਕ ਜਿਹੜੀ ਹੈ ਤਰੀਕੇ ਦਾ, ਢੰਗ ਤਰੀਕੇ ਦਾ ਵਰਤਿਆ ਜਾ ਰਿਹਾ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਦੂਸਰੇ ਧੜੇ ਨੂੰ ਨੀਚਾ ਦਿਖਾਉਣ ਦੇ ਤੇ ਆਪਣੇ ਆਪ ਨੂੰ ਉੱਪਰ ਕਾਬਜ਼ ਰੱਖਣ ਦੇ, ਉਸ ਨਾਲ ਜੋ ਪਰਸੈਪਸ਼ਨ ਲੋਕਾਂ ਵਿੱਚ ਜਾ ਰਹੀ ਹੈ, ਤਾਂ ਜੇ ਇੱਕ ਦੋ ਮਹੀਨੇ ਅੰਦਰ ਇਹ ਇਲੈਕਸ਼ਨਾਂ ਹੋ ਜਾਂਦੀਆਂ ਨੇ ਐਸਜੀਪੀਸੀ ਦੀਆਂ, ਤਾਂ ਉੱਥੇ ਵੀ ਲਗਭਗ ਤੈਅ ਹੈ ਕਿ ਅਕਾਲੀ ਦਲ ਦੇ ਮੈਂਬਰ ਜਿਹੜੇ ਖੜਾਏ ਜਾਣਗੇ ਉਹ ਚੋਣ ਹਾਰ ਜਾਣਗੇ ਤੇ ਚਾਹੇ ਬਾਗੀ ਧੜਾ ਕਹਿ ਲਓ ਚਾਹੇ ਦੂਸਰੇ ਲੋਕ ਨੇ, ਉਹ ਆਜ਼ਾਦ ਸੋਚ ਵਾਲੇ ਹੋਣ ਜਾਂ ਬਾਕੀ ਪੰਥਕ ਧਿਰਾਂ ਨੇ, ਉਹਨਾਂ ਦੇ ਲੋਕਾਂ ਦੇ ਹੱਥ ਐਸਜੀਪੀਸੀ ਦਾ ਕਬਜ਼ਾ ਜ਼ਰੂਰ ਆ ਜਾਵੇਗਾ। ਫਿਰ ਜੇ ਬਿਲਕੁਲ ਖੰਡਰ ਹੋ ਚੁੱਕੇ ਅਕਾਲੀ ਦਲ ਦੇ, ਬਿਲਕੁਲ ਬੁਰੀ ਤਰੀਕੇ ਨਾਲ ਤਬਾਹ ਹੋ ਚੁੱਕੀਆਂ ਸੰਸਥਾਵਾਂ ਦੇ ਉੱਪਰ ਜੇ ਸੁਖਬੀਰ ਬਾਦਲ ਕਾਬਜ਼ ਰਹਿ ਵੀ ਜਾਏਗਾ ਤੇ ਉਸ ਸੱਤਾ ਦਾ ਉਹ ਕਰੇਗਾ ਕੀ? ਇਹ ਸਭ ਤੋਂ ਵੱਡਾ ਸਵਾਲ ਹੈ ਜੋ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ। ਸ਼ੀਸ਼ੇ ਵਿੱਚ ਝਾਤ ਮਾਰ ਕੇ ਦੇਖਣੀ ਚਾਹੀਦੀ ਹੈ। ਸੱਚ ਨੂੰ ਸਾਹਮਣਾ ਕਰਨ ਦਾ ਵਕਤ ਸ਼ਾਇਦ ਆ ਗਿਆ ਹੈ। ਉਸ ਦੇ ਸਲਾਹਕਾਰਾਂ ਨੂੰ ਵੀ ਇਹ ਚੀਜ਼ ਸੋਚਣੀ ਪਏਗੀ, ਸਮਝਣੀ ਪਏਗੀ ਕਿ ਜੋ ਤੁਸੀਂ ਚੁਸਤ ਚਲਾਕੀਆਂ ਕਰ ਰਹੇ ਹੋ, ਉਹ ਇੱਕ ਦੋ ਦਿਨ ਤਾਂ ਤੁਹਾਨੂੰ ਸ਼ਾਇਦ ਚੰਗੀਆਂ ਲੱਗਣੇ, ਲੱਗੇ ਕਿ ਤੁਹਾਡਾ ਹੱਥ ਉੱਪਰ ਆ ਗਿਆ ਹੈ, ਤੁਹਾਡਾ ਪਲੜਾ ਭਾਰੀ ਹੋ ਗਿਆ ਹੈ, ਪਰ ਜੋ ਪਿਛਲੇ ਇੱਕ ਦਸ਼ਕ ਤੋਂ ਤੁਸੀਂ ਲੋਕਾਂ ਦਾ ਸਾਥ ਗਵਾਉਂਦੇ ਆ ਰਹੇ ਹੋ, ਉਹ ਤੁਹਾਨੂੰ ਹਜੇ ਵੀ ਹਾਸ਼ੀਏ ਤੋਂ ਦੂਰ ਹੀ ਤੱਕਦੇ ਰਹਿਣਗੇ। ਤੁਸੀਂ ਉਹਨਾਂ ਦੇ ਵਿੱਚ ਕਦੇ ਵੀ ਆਪਣੀ ਪ੍ਰਵਾਨਗੀ ਲੈਣ ਦੇ ਵਿੱਚ ਸਫਲ ਨਹੀਂ ਹੋ ਪਾਵੋਗੇ। ਲੇਕਿਨ ਇਹ ਸਾਰੀ ਲੜਾਈ ਦੇ ਵਿੱਚ, ਇਹ ਸਾਰੀ ਚਿੱਕੜ ਸੁੱਟਣ ਤੇ ਇੱਕ ਦੂਜੇ ਦੇ ਉੱਤੇ ਦੋਸ਼ ਪ੍ਰਤੀਦੋਸ਼ ਲਾਉਣ ਦੇ, ਵੀਡੀਓ ਲੀਕ ਕਰਨ ਦੇ, ਇਸ ਤਰ੍ਹਾਂ ਦੇ ਇਲਜ਼ਾਮ ਕਸ਼ੀ ਕਰਨ ਨਾਲ ਜੋ ਸਿੱਖਾਂ ਦੇ ਵਿੱਚ, ਪੰਥ ਦੇ ਵਿੱਚ ਉਹਨਾਂ ਦੇ ਨੇਤਾਵਾਂ ਦਾ ਕੀ ਕਿਰਦਾਰ ਹੋਣਾ ਚਾਹੀਦਾ ਸੀ, ਉਹ ਕਿਰਦਾਰ ਬਿਲਕੁਲ ਨਸ਼ਟ ਹੋ ਚੁੱਕਿਆ ਹੈ। ਜੋ ਤੁਹਾਡਾ ਲੀਡ ਕਰਨ ਦਾ ਨੈਤਿਕ ਅਧਿਕਾਰ ਸੀ, ਉਹ ਖਤਮ ਹੋ ਚੁੱਕਿਆ ਹੈ। ਭਾਵੇਂ ਇਹ ਗੱਲ ਅਕਾਲ ਤਖਤ ਦੀ ਫਸੀਲ ਤੋਂ ਜਥੇਦਾਰਾਂ ਵੱਲੋਂ ਕਹੀ ਗਈ ਸੀ, ਪਰ ਇਹ ਤੁਸੀਂ ਖੁਦ ਸੱਚ ਕਰ ਰਹੇ ਹੋ। ਆਪਣਾ ਕਿਰਦਾਰ ਦਾ ਨੀਵਾਂਪਣ ਦਿਖਾ ਕੇ ਤੁਸੀਂ ਲੋਕਾਂ ਨੂੰ ਬਿਲਕੁਲ ਉਹ ਅਧਿਕਾਰ ਦੇ ਰਹੇ ਹੋ ਕਿ ਤੁਹਾਨੂੰ ਕਦੇ ਵੀ ਮੂੰਹ ਨਾ ਲਾਇਆ ਜਾਵੇ ਤੁਸੀਂ। ਲੇਕਿਨ ਇਸ ਸਾਰੇ ਖੇਡ ਦੇ ਦੌਰਾਨ ਸੰਸਥਾਵਾਂ ਦਾ ਜੋ ਘਾਣ ਕਰ ਰਹੇ ਹੋ, ਉਸ ਤੋਂ ਉੱਭਰਨ ਲਈ ਬਹੁਤ ਲੰਮਾ ਸਮਾਂ ਜ਼ਰੂਰ ਲੱਗ ਜਾਵੇਗਾ। ਸੋ ਉਮੀਦ ਹੈ ਕਿ ਕਦੇ ਨਾ ਕਦੇ ਤੁਹਾਨੂੰ ਸੱਚ ਜਿਹੜਾ ਹੈ ਉਹ ਸਾਹਮਣਾ ਕਰਨ ਦੀ ਤਾਕਤ ਪਰਮਾਤਮਾ ਬਖਸ਼ੇਗਾ। ਤੁਹਾਡੇ ਉੱਪਰ ਵੀ ਇਹ ਥੋੜ੍ਹਾ ਬਹੁਤ ਰਹਿਮਤ ਹੋਵੇਗੀ ਕਿ ਤੁਸੀਂ ਅਕਲ ਤੇ ਹੱਥ ਮਾਰੋ ਤੇ ਸੋਚੋ ਕਿ ਤੁਸੀਂ ਕੀ ਕਰ ਰਹੇ ਹੋ, ਉਸ ਦੇ ਨੁਕਸਾਨ ਕੀ ਨੇ ਤੇ ਉਸ ਦੇ ਫਾਇਦੇ ਕੀ ਨੇ। ਇਸੇ ਉਮੀਦ ਨਾਲ ਵਿਦਾ ਲੈਂਦੇ ਹਾਂ। ਧੰਨਵਾਦ।